ਦਿੱਲੀ ਦੇ ਵਿੱਚ ਹੋਏ ਬੰਬ ਬਲਾਸਟ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਜਿੱਥੇ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ, ਉੱਥੇ ਹੀ ਸਟੇਸ਼ਨ, ਬੱਸ ਸਟੈਂਡ ਅਤੇ ਹੋਰ ਜਿਹੜੇ ਮੁੱਖ ਚੌਂਕ ਨੇ, ਉਹਨਾਂ ਦੇ ਵਿੱਚ ਵੀ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ। ਤਸਵੀਰਾਂ ਨੇ ਦੇਰ ਰਾਤ ਲੁਧਿਆਣੇ ਦੀਆਂ, ਜਿੱਥੇ ਵੇਖ ਸਕਦੇ ਹੋ ਕਿ ਸਪੈਸ਼ਲ ਟੀਮ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਆਉਣ ਜਾਣ ਵਾਲਿਆਂ ਦੀ ਚੈਕਿੰਗ ਵਿਸ਼ੇਸ਼ ਤੌਰ ਉੱਤੇ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੰਟੈਲੀਜੈਂਸ ਏਜੰਸੀਆਂ ਦੇ ਵੱਲੋਂ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸ਼ੱਕੀ ਗਤੀਵਿਧੀਆਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼ਾਂਤ ਰਹਿਣ ਅਤੇ ਕਿਸੇ ਵੀ ਸ਼ੱਕੀ ਵਸਤੂ ਜਾਂ ਵਿਅਕਤੀ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ।
ਅਸੀਂ ਰੂਟੀਨ ਚੈਕਿੰਗ ਕਰ ਰਹੇ ਸੀ ਸਵੇਰੇ ਕੋਈ ਸ਼ਾਮੀ ਛੇ ਸਾਢੇ ਛੇ ਵਜੇ ਦੀ। ਉਸ ਦੌਰਾਨ ਸਾਨੂੰ ਮਾਨਯੋਗ ਡੀਜੀਪੀ ਰੇਲਵੇ ਸ਼੍ਰੀ ਸ਼ਸ਼ੀ ਫਰਾ ਦੁਵੇਦੀ ਆਈਪੀਐਸ ਦਾ ਕਿ ਸਾਨੂੰ ਅਲਰਟ ਆਇਆ ਸੀ, ਕਿ ਮੈਸੇਜ ਆਇਆ ਸੀ ਕਿ ਉੱਥੇ ਦਿੱਲੀ ਬਲਾਸਟ ਹੋਇਆ ਵਾ, ਉਸ ਤਰ੍ਹਾਂ ਆਪਣੀ ਫੋਰਸ ਅਲਰਟ ਕਰੋ, ਵੱਧ ਤੋਂ ਵੱਧ ਚੈਕਿੰਗ ਕਰੋ। ਅਸੀਂ ਆਰਪੀਐਫ ਫੋਰਸ ਨੂੰ ਨਾਲ ਲੈ ਕੇ, ਆਰਪੀਐਫ ਨੂੰ, ਡੌਗ ਸਕੁਆਡ, ਆਪਣੇ ਐਂਟੀ ਸਬ ਟੀਮਾਂ ਨਾਲ ਲੈ ਕੇ ਲਗਾਤਾਰ ਪਿਛਲੇ ਦੋ ਢਾਈ ਘੰਟੇ ਤੋਂ ਚੈਕਿੰਗ ਕਰ ਰਹੇ ਹਾਂ। ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਜੀ, ਆਪਣਾ ਸਮਾਨ ਦਾ ਧਿਆਨ ਰੱਖੋ, ਕੋਈ ਲਵਾਰਸ ਸਮਾਨ ਆ ਸਾਨੂੰ ਉਹਦੀ ਬਾਰੇ ਦੱਸੋ। ਅਸੀਂ ਲਗਾਤਾਰ ਟ੍ਰੇਨਾਂ ਵੀ ਚੈੱਕ ਕਰ ਰਹੇ ਹਾਂ, ਪਲੇਟਫਾਰਮ, ਆਊਟਰ ਏਰੀਆ, ਕੋਈ ਅਣਥਰੇ ਚੀਜ਼ਾਂ ਪਈਆਂ, ਸਾਰਾ ਕੁਝ ਅਲਰਟ ਦੇਖ ਰਹੇ ਹਾਂ ਜੀ।
ਸਰ, ਕਿਹੜੀ ਕਿਹੜੀ ਟ੍ਰੇਨਾਂ ਦੀ ਚੈਕਿੰਗ ਕੀਤੀ ਗਈ ਹੈ?
ਟ੍ਰੇਨਾਂ ਸਰ ਕੋਈ ਕਹਿ ਨਹੀਂ, ਸੱਤ ਅੱਠ ਟ੍ਰੇਨਾਂ ਤੇ ਫਿਜ਼ੀਕਲੀ ਚੈੱਕ ਕੀਤੀਆਂ ਹੁਣ ਜਿੰਨਾ ਕੁ ਹੋ ਸਕਿਆ, ਬਾਕੀ ਆਊਟਰ ਏਰੀਆ ਚੈੱਕ ਕੀਤਾ। ਬਾਕੀ ਹੁਣ ਤਾਂ ਲਗਾਤਾਰ ਚੈਕਿੰਗ ਚੱਲ ਰਹੀ ਹੈ, ਜਿਹੜੀਆਂ ਟ੍ਰੇਨਾਂ ਆਉਣਗੀਆਂ ਆਉਣ ਵਾਲੇ ਸਮੇਂ ਚੈੱਕ ਕਰਾਂਗੇ ਜੀ।
ਸਟੇਸ਼ਨ ਦੇ ਉੱਤੇ ਚਾਰੋਂ ਤਰਫ ਤੋਂ ਚੈਕਿੰਗ ਚੱਲ ਰਹੀ ਹੈ?
ਚੈਕਿੰਗ ਚੱਲ ਰਹੀ ਸਰ, ਚੈਕਿੰਗ ਚੱਲ ਰਹੀ ਸਾਰੀ ਸਾਹੀ ਅਲਰਟ ਤੇ ਜੀ। ਹਾਈ ਸਾਡੇ ਡੀਜੀਪੀ ਸਾਹਿਬ ਰੇਲਵੇ ਵੱਲੋਂ ਸਾਨੂੰ ਹਾਈ ਅਲਰਟ ਮਿਲਿਆ ਸੀ ਤੇ ਅਸੀਂ ਚੈਕਿੰਗ ਕਰ ਰਹੇ ਹਾਂ ਸਰ।
High alert ਤੇ। ਠੀਕ ਠੀਕ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਇਹ ਕਹਿੰਦੇ ਕਿ ਆਪਣਾ ਕੋਈ ਆਪਣਾ ਸਮਾਨ ਦਾ ਧਿਆਨ ਰੱਖੋ, ਵੀ ਤੁਹਾਨੂੰ ਲਵਾਰਸ ਚੀਜ਼ ਪਈ ਮਿਲਦੀ ਹੈ, ਲਵਾਰਸ ਸ਼ੱਕੀ ਬੰਦਾ ਲੱਗਦਾ ਵਾ ਕਿ ਸਾਨੂੰ ਸੂਚਨਾ ਦਿਓ, ਤਾਂ ਇਤਲਾਹ ਦਿਓ। ਅਸੀਂ ਅਨਾਉਂਸਮੈਂਟਾਂ ਵੀ ਕਰਾ ਰਹੇ ਹਾਂ, ਸਭ ਕੁਝ ਕਰਾ ਰਹੇ ਹਾਂ ਸਰ।
ਚੈਕਿੰਗ ਦੌਰਾਨ ਸਰ ਕੁਝ ਸੰਦਿਗਧ ਕੋਈ ਸਮਾਨ?
ਨਹੀਂ, ਸੰਦਿਗਧ ਅਜੇ ਤੱਕ ਸਮਾਨ ਨਹੀਂ ਮਿਲਿਆ ਕੋਈ। ਸਮਾਨ ਜਿਹੜੇ ਮਿਲੇ ਸੀ ਆਪਾਂ ਵੈਰੀਫਾਈ ਕਰਕੇ ਲੋਕਾਂ ਜਿਹੜੇ ਕੋਈ ਦੂਰ ਨੇੜੇ ਚਲੇ ਜਾਂਦੇ ਆ ਕਿ ਆਪਣਾ ਸਮਾਨ ਰੱਖ ਕੇ ਟਿਕਟ ਲੈਣ ਜਾਂ ਕੋਈ ਪੁੱਛਗਿੱਛ ਕਰਨ, ਉਹਨਾਂ ਦਾ ਹੈਂਡਓਵਰ ਕਰਤਾ। ਬਾਕੀ ਉਹ ਅਜੇ ਤੱਕ ਕੋਈ ਸਾਨੂੰ ਸ਼ੱਕੀ ਚੀਜ਼ ਨਹੀਂ ਮਿਲੀ।
ਠੀਕ ਠੀਕ ਹੈ ਸਰ, thank you.
Delhi ਦੇ ਵਿੱਚ ਹੋਏ ਬੰਬ ਬਲਾਸਟ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਜਿੱਥੇ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ, ਉੱਥੇ ਹੀ ਸਟੇਸ਼ਨ, ਬੱਸ ਸਟੈਂਡ ਅਤੇ ਹੋਰ ਜਿਹੜੇ ਮੁੱਖ ਚੌਂਕ ਨੇ, ਉਹਨਾਂ ਦੇ ਵਿੱਚ ਵੀ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ। ਤਸਵੀਰਾਂ ਨੇ ਦੇਰ ਰਾਤ ਲੁਧਿਆਣੇ ਦੀਆਂ, ਜਿੱਥੇ ਵੇਖ ਸਕਦੇ ਹੋ ਕਿ ਸਪੈਸ਼ਲ ਟੀਮ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਆਉਣ ਜਾਣ ਵਾਲਿਆਂ ਦੀ ਚੈਕਿੰਗ ਵਿਸ਼ੇਸ਼ ਤੌਰ ਉੱਤੇ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੰਟੈਲੀਜੈਂਸ ਏਜੰਸੀਆਂ ਦੇ ਵੱਲੋਂ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸ਼ੱਕੀ ਗਤੀਵਿਧੀਆਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼ਾਂਤ ਰਹਿਣ ਅਤੇ ਕਿਸੇ ਵੀ ਸ਼ੱਕੀ ਵਸਤੂ ਜਾਂ ਵਿਅਕਤੀ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ।
ਅਸੀਂ ਰੂਟੀਨ ਚੈਕਿੰਗ ਕਰ ਰਹੇ ਸੀ ਸਵੇਰੇ ਕੋਈ ਸ਼ਾਮੀ ਛੇ ਸਾਢੇ ਛੇ ਵਜੇ ਦੀ।
ਉਸ ਦੌਰਾਨ ਸਾਨੂੰ ਮਾਨਯੋਗ ਡੀਜੀਪੀ ਰੇਲਵੇ ਸ਼੍ਰੀ ਸ਼ਸ਼ੀ ਪ੍ਰਭਾ દ્વિਵੇਦੀ ਆਈਪੀਐਸ ਦਾ ਕਿ ਸਾਨੂੰ ਅਲਰਟ ਆਇਆ ਸੀ ਕਿ ਮੈਸੇਜ ਆਇਆ ਸੀ ਕਿ ਉੱਥੇ ਦਿੱਲੀ ਬਲਾਸਟ ਹੋਇਆ ਵਾ, ਉਸ ਤਰ੍ਹਾਂ ਆਪਣੀ ਫੋਰਸ ਅਲਰਟ ਕਰੋ, ਵੱਧ ਤੋਂ ਵੱਧ ਚੈਕਿੰਗ ਕਰੋ। ਅਸੀਂ ਆਰਪੀਐਫ ਫੋਰਸ ਨੂੰ ਨਾਲ ਲੈ ਕੇ, ਆਰਪੀਐਫ ਨੂੰ, ਡੌਗ ਸਕਾਡ, ਆਪਣੇ ਐਂਟੀ ਸੈਪ ਟੀਮਾਂ ਨਾਲ ਲੈ ਕੇ ਲਗਾਤਾਰ ਪਿਛਲੇ ਦੋ ਢਾਈ ਘੰਟੇ ਤੋਂ ਚੈਕਿੰਗ ਕਰ ਰਹੇ ਹਾਂ। ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਜੀ, ਆਪਣਾ ਸਮਾਨ ਦਾ ਧਿਆਨ ਰੱਖੋ, ਕੋਈ ਲਵਾਰਸ ਸਮਾਨ ਆ ਸਾਨੂੰ ਉਹਦੀ ਬਾਰੇ ਦੱਸੋ। ਅਸੀਂ ਲਗਾਤਾਰ ਟ੍ਰੇਨਾਂ ਵੀ ਚੈੱਕ ਕਰ ਰਹੇ ਹਾਂ, ਪਲੇਟਫਾਰਮ, ਆਊਟਰ ਏਰੀਆ, ਕੋਈ ਅਣਥਰੇ ਚੀਜ਼ਾਂ ਪਈਆਂ, ਸਾਰਾ ਕੁਝ ਅਲਰਟ ਦੇਖ ਰਹੇ ਹਾਂ ਜੀ।
ਸਰ, ਕਿਹੜੀ ਕਿਹੜੀ ਟ੍ਰੇਨਾਂ ਦੀ ਚੈਕਿੰਗ ਕੀਤੀ ਗਈ ਹੈ?
ਟ੍ਰੇਨਾਂ ਸਰ ਕੋਈ ਕਹਿ ਨਹੀਂ, ਸੱਤ ਅੱਠ ਟ੍ਰੇਨਾਂ ਤੇ ਫਿਜ਼ੀਕਲੀ ਚੈੱਕ ਕੀਤੀਆਂ ਹੁਣ ਜਿੰਨਾ ਕੁ ਹੋ ਸਕਿਆ, ਬਾਕੀ ਆਊਟਰ ਏਰੀਆ ਚੈੱਕ ਕੀਤਾ। ਬਾਕੀ ਹੁਣ ਤਾਂ ਲਗਾਤਾਰ ਚੈਕਿੰਗ ਚੱਲ ਰਹੀ ਹੈ, ਜਿਹੜੀਆਂ ਟ੍ਰੇਨਾਂ ਆਉਣਗੀਆਂ ਆਉਣ ਵਾਲੇ ਸਮੇਂ ਚੈੱਕ ਕਰਾਂਗੇ ਜੀ।
ਸਟੇਸ਼ਨ ਦੇ ਉੱਤੇ ਚਾਰੋਂ ਤਰਫ ਦੇ ਉੱਤੋਂ ਚੈਕਿੰਗ ਚੱਲ ਰਹੀ ਹੈ?
ਚੈਕਿੰਗ ਚੱਲ ਰਹੀ ਸਰ, ਚੈਕਿੰਗ ਚੱਲ ਰਹੀ ਸਾਰੀ, ਸਾਹੀ ਅਲਰਟ ਤੇ ਜੀ।
ਸਾਰੀ ਟ੍ਰੇਨਾਂ ਦੀ ਹਾਈ ਅਲਰਟ ਤੇ।
ਹਾਈ ਸਾਡੇ ਡੀਜੀਪੀ ਸਾਹਿਬ ਰੇਲਵੇ ਵੱਲੋਂ ਸਾਨੂੰ ਹਾਈ ਅਲਰਟ ਮਿਲਿਆ ਸੀ ਤੇ ਅਸੀਂ ਚੈਕਿੰਗ ਕਰ ਰਹੇ ਹਾਂ ਸਰ।
ਠੀਕ ਠੀਕ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਇਹ ਕਹਿੰਦੇ ਕਿ ਆਪਣਾ ਕੋਈ ਆਪਣਾ ਸਮਾਨ ਦਾ ਧਿਆਨ ਰੱਖੋ, ਵੀ ਤੁਹਾਨੂੰ ਲਵਾਰਸ ਚੀਜ਼ ਪਈ ਮਿਲਦੀ ਹੈ, ਲਵਾਰਸ ਸ਼ੱਕੀ ਬੰਦਾ ਲੱਗਦਾ ਵਾ ਕਿ ਸਾਨੂੰ ਸੂਚਨਾ ਦਿਓ, ਤਾਂ ਇਤਲਾਹ ਦਿਓ। ਅਸੀਂ ਅਨਾਉਂਸਮੈਂਟਾਂ ਵੀ ਕਰਾ ਰਹੇ ਹਾਂ, ਸਭ ਕੁਝ ਕਰਾ ਰਹੇ ਹਾਂ ਸਰ।
ਚੈਕਿੰਗ ਦੌਰਾਨ ਸਰ ਕੁਝ ਸੰਦਿਗਧ ਕੋਈ ਸਮਾਨ ਕੋਈ ਮਿਲਿਆ ਹੋਵੇ?
ਨਹੀਂ, ਸੰਦਿਗਧ ਅਜੇ ਤੱਕ ਸਮਾਨ ਨਹੀਂ ਮਿਲਿਆ ਕੋਈ। ਸਮਾਨ ਜਿਹੜੇ ਮਿਲੇ ਸੀ ਆਪਾਂ ਵੈਰੀਫਾਈ ਕਰਕੇ ਲੋਕਾਂ ਜਿਹੜੇ ਕੋਈ ਦੂਰ ਨੇੜੇ ਚਲੇ ਜਾਂਦੇ ਆ ਕਿ ਆਪਣਾ ਸਮਾਨ ਰੱਖ ਕੇ ਟਿਕਟ ਲੈਣ ਜਾਂ ਕੋਈ ਪੁੱਛਗਿੱਛ ਕਰਨ, ਤੇ ਉਹਨਾਂ ਦਾ ਹੈਂਡਓਵਰ ਕਰਤਾ। ਬਾਕੀ ਉਹ ਅਜੇ ਤੱਕ ਕੋਈ ਸਾਨੂੰ ਸ਼ੱਕੀ ਚੀਜ਼ ਨਹੀਂ ਮਿਲੀ।
ਠੀਕ ਠੀਕ ਹੈ ਸਰ, thank you.